ਸਤਿ ਸ੍ਰੀ ਅਕਾਲ ਜੀ, ਅੱਜ ਦਾ ਵਲੌਗ ਸਟਾਰਟ ਹੈ ਜੀ ਆਪਣਾ। ਅੱਜ ਚੱਲੇ ਆਪਾਂ ਸਿਧਾਨੀ ਕਬੱਡੀ ਕੱਪ ਤੇ। ਬੈਸਟਾਂ ਨੂੰ ਅੱਜ ਸਕੂਟਰੀਆਂ ਨੇ, ਬੱਸੋਆਣੇ ਦੀ ਟੀਮ 'ਚ ਖੇਡਣਾ। ਅੱਜ ਨਵੇਂ ਬੰਦੇ ਲਿਆਂਦੇ ਨੇ ਦੋ, ਰੀਟੂ ਨਾਗਰਾ ਤੇ ਕ੍ਰਿਸ਼ਨ ਨਾਗਰਾ। ਇਹ ਗਰੁੱਪ ਦਾ ਐਡਮਿਨ ਆ ਬਈ ਗਗਨ ਨਾਗਰੇ ਦਾ। ਹਾਂ, ਉਧਰ ਕਾਲਾ ਬਾਈ ਪਹੁੰਚ ਗਿਆ।
ਤੇਰਾ ਅਡੈਪਟਰ ਲੱਗੂ।
ਇਹ ਜੀ ਗਰੁੱਪ ਦਾ ਐਡਮਿਨ ਆ ਗਗਨ ਨਾਗਰਾ, ਗਰੁੱਪ ਕਬੱਡੀ ਪੇਜ ਦਾ ਜਿਹੜਾ ਐਡਮਿਨ ਆ। ਜਾਲੀਆਂ ਲਾ ਕੇ ਲੈਣੇ।
ਫਿਰ ਗੱਡੀ ਦਿਖੀ ਜਾਂਦੀ ਐ ਇੱਥੋਂ ਤਾਂ। ਮੈਂ ਦੇਖ ਕੇ ਆਇਆ ਪਹਿਲਾਂ।
ਪਹੁੰਚ ਗਏ ਜੀ ਟੂਰਨਾਮੈਂਟ ਤੇ। ਲੋ ਜੀ, ਪਲੇਅਰ ਤਾਂ ਲੱਗ ਗਿਆ ਹੁਣ ਰੈਡੀ। ਚੱਲ ਪਿਆ ਤਾਂ ਇਹਨਾਂ ਦਾ ਤਾਂ ਹੁਣ ਸਾਰੇ। ਆ ਕੀ ਹੋ ਗਿਆ ਇੱਧਰ? ਆ ਮੁੰਡੇ ਦੇ ਅੱਖ ਅੱਜ ਵਿਚਾਲੇ ਵਾਲੇ ਦੇ। ਉਹ ਚੁੱਪੇ ਕਰ ਗਿਆ ਲੈ। ਹੈਂ? ਚੱਲ ਸੁਣਾ ਦੇ। ਇਹਦਾ ਸਾਈਡ ਹੋ ਕੇ ਖੜ ਗਿਆ, ਸਾਈਡ ਹੋ ਕੇ ਖੜ ਗਿਆ। ਉਹ ਸੁਣਾ ਦੇ। ਜੀਤੀ, ਜੀਤੀ।
ਜੀਤੀ ਦੀ ਇੰਟਰਵਿਊ ਲੈ।
ਜੀਤੀ ਦੀ ਇੰਟਰਵਿਊ ਲਵਾਂਗੇ ਅੱਜ। ਹੈਂ? ਜੀਤੀ ਦੀ ਇੰਟਰਵਿਊ ਲਵਾਂਗੇ ਅੱਜ।
ਬਲੌਗਰ ਆ ਮੁੰਡਾ ਯਾਰ, ਵੀਡੀਓ 'ਚ ਬੋਲ ਬੋਲ ਕੁਛ ਮਾੜਾ ਮੋਟਾ।
ਕੱਲ ਬੋਲਿਆ ਨੀ, ਕੱਲ ਬੋਲਿਆ।
ਵੀ ਸਬਸਕ੍ਰਾਈਬ ਕਰੋ।
ਹਾਂ, ਹਾਂ, ਕਹਿ ਨੇ। ਐ ਤਾਂ ਕਹਿ ਰਹੇ ਸਬਸਕ੍ਰਾਈਬ ਕਰੋ।
ਬੈਲ ਆਈਕਨ ਤੇ ਨਹੀਂ
ਹੈਂ? ਹਾਂ, ਸਬਸਕ੍ਰਾਈਬ ਕਰੋ ਕਹੀਂ।
ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰੋ।
ਚੈਨਲ ਸਬਸਕ੍ਰਾਈਬ ਕਰੋ।
ਉਹੀ ਕੈਮਰਾ ਜਿਹਾ ਖੋਲ ਕੇ।
ਕੀ ਹੋ ਗਿਆ?
ਇਹਨੇ ਜਿਹਾ ਸੰਗ ਜੂਗਾ ਉਹ, ਉਹਨੇ ਉਹਦੀ ਖੜ ਜਾਣਾ ਫਿਰ।
ਖੜ ਗਿਆ, ਖੜ ਗਿਆ। ਅੱਜ ਆ ਦੋ ਬੰਦੇ ਤਾਂ ਲਿਆਂਦੇ ਨੇ ਨਾਲ ਸਕੂਟਰੀ ਚਲਾਉਣ ਵਾਸਤੇ। ਬੈਸਟਾਂ ਨੂੰ ਸਕੂਟਰੀਆਂ ਨੇ। ਓਏ, ਸਕੂਟਰੀ ਕਿਹੜਾ ਚਲਾਊ ਤੁਹਾਡੇ ਚੋਂ? ਕਿਹੜਾ ਚਲਾਊਗਾ? ਰੀਟੂ ਕਾ? ਹੈਂ? ਬਾ ਠੀਕ ਆ। ਓਕੇ।
ਮਿਹਰਬਾਨੀ ਕਰਕੇ ਬੇਨਤੀ ਹੈ, ਬੱਛੂਆਣਾ। ਧੰਨਵਾਦ ਹੈ ਸਾਡੇ ਬੱਛੂਆਣਾ। ਔਰ ਸੇਵਾ ਦੀ ਟੀਮ ਗਰਾਊਂਡ ਦੇ ਵਿੱਚ ਹੈ ਜੀ, ਬੱਛੂਆਣਾ ਪਹੁੰਚੇ ਕਿਰਪਾ ਕਰਕੇ। ਉਹ ਟੀਮ ਦੀ ਉਡੀਕ ਹੈ।
ਇਧਰ ਬੇਨਤੀ ਹੈ ਜੀ, ਜਿਹੜੇ ਵੀ ਖਿਡਾਰੀ ਕੋਈ ਲੰਗਰ ਛਕਣਾ ਚਾਹੁੰਦਾ ਤੇ ਲੰਗਰ ਛਕ ਸਕਦੇ ਆ।
ਚਾਹੁੰਦਾ ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਤਾਂ ਇੱਕ ਵਾਰ ਤਾੜੀ ਜ਼ਰੂਰ ਮਾਰ ਦਿਓ।
ਆਓ ਘਮੂਰ ਘਾਟ ਤੇ ਖੇੜਾ ਸਿਧਾਣੀ, ਇਹ ਟੀਮਾਂ ਗਰਾਊਂਡ 'ਚ ਆਉਣ, ਫਿਰ ਭੁੱਲਣ ਤੇ ਢੇਰ, ਇਹ ਮੈਚ ਖੇਡੇ ਜਾਣਗੇ ਖੇਡ ਦੇ ਮੈਦਾਨ ਦੇ ਵਿੱਚ। ਗੁਰਮੀਤ ਕਹਿੰਦੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨੌਜਵਾਨ ਦਾ ਕਹਿੰਦੇ ਬੱਛੂਆਣਾ ਪਿੰਡ ਹੈ, ਇਹ ਥੋੜੀ ਹੈ, ਉਹ ਬੱਛੂਆਣਾ ਦੇ ਨੌਜਵਾਨ।
ਆਓ ਸਾਹਮਣੇ ਗਗਨ ਕਹਿੰਦੇ ਨਾਗਰੇ ਦੀ ਧਰਤੀ ਦਾ ਨਾਂ, ਚੋਟੀ ਦਾ ਜੱਫਾ ਕਹਿੰਦੇ ਮੁੰਡਾ ਬੱਲੇ ਬੱਲੇ ਕਰਵਾ ਗਿਆ ਹੈ। ਇਹਦਾ ਕਹਿੰਦੇ ਨਾਗਰਾ ਪਿੰਡ ਹੈ ਤੇ ਗਗਨ ਨਾਮ ਹੈ, ਇਹ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਆਹ ਕਹਿੰਦੇ ਛੋਟੀ ਉਮਰ ਦੇ ਵਿੱਚ ਬੱਛੂਆਣੇ ਵੱਡੇ ਭਰਾ ਸਰਪੰਚ ਬਣ ਗਏ ਹੈ। ਰਾਜਕੁਮਾਰ ਕਹਿੰਦੇ ਸਰਪੰਚ, ਰੇਡ ਪਾਉਣ ਲਈ ਪਾਇਆ, ਪਰ ਕਹਿੰਦੇ ਹੰਸੇ ਵਾਲਾ ਪਿੰਡ ਤੇ ਰਾਜਕੁਮਾਰ ਕਹਿੰਦੇ ਚੋਟੀ ਦਾ ਨਾਮ। ਆਹ ਗੁਰਮੀਤ ਕਹਿੰਦੇ ਰੇਡ ਪਾਉਣ ਲਈ ਵਾਲਿਆ, ਚਾਰ ਜਾਫੀ ਹੈ, ਚਾਰੇ ਤਿਆਰ ਔਰ ਸਾਹਮਣੇ 2 ਨੰਬਰ ਤੋਂ ਟਰਾਈ ਕੀਤੀ ਹੈ ਤੇ ਕਹਿੰਦੇ ਕਮਾਲ ਕਰਨ ਦੀ ਹੈ। ਬਹੁਤ ਬੱਛੂਆਣੇ ਪਿੰਡ ਵਾਲਿਆ, ਚੋਟੀ ਦਾ ਜੱਫਾ ਲੱਗਦਾ ਪਿਆ ਹੈ। ਬਿੰਦਰ ਬਾਬੂ ਨਾਮ ਦੀ ਟੀਮ ਜਿਹੜੀ ਹੈ ਬੱਛੂਆਣੇ ਦੀ ਜੇਤੂ ਹੈ।
ਆਓ ਜੀ ਭੁੱਲਣ ਤੇ ਢੇਰ, ਢੇਰ ਪਿੰਡ ਦੀ ਟੀਮ ਕਹਿੰਦੇ ਗਰਾਊਂਡ ਦੇ ਵਿੱਚ ਆ ਗਈ ਹੈ। ਮੈਂ ਬੇਨਤੀ ਕਰੂੰ ਜੀ ਭੁੱਲਣ ਵਾਲੇ ਮੁੰਡੇ ਆਉਣ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਭੁੱਲਣ।
ਦੇਖੋ ਜੀ ਹਰਿਆਣੇ ਦੇ ਪਿੰਡ। ਕਿੱਧਰ ਚੱਲੇ ਬਾਈ? ਇੱਧਰ ਬਾਬੇ ਦੇ ਜਾਂਦੇ ਆ ਮੰਦਿਰ 'ਚ, ਮੱਥਾ ਟੇਕ ਕੇ ਆਉਣੇ ਆ। ਮੱਥਾ ਕਾਹਨੂੰ ਟੇਕਣੇ ਜਾਂਦੇ ਆ, ਲੰਗਰ ਛਕ ਕੇ ਆਉਣੇ ਆ ਯਾਰ। ਮੱਥਾ ਵੀ ਟੇਕ ਦਾਂਗੇ ਬਾਬੇ। ਦੇਖੋ ਗਹਾਰੇ।
ਡਰਾਉਣਾ ਕਾਹਤੋਂ ਆ ਯਾਰ ਤੂੰ ਸਾਨੂੰ? ਭਾਜੀ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਹੋ। ਭਾਜੀ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਹੋ। ਕੀ ਗੱਲ ਹੋ ਗਈ ਸੀ ਬਾਈ ਜੱਸੀ? ਉੱਤੇ ਵੀਡੀਓ ਤੇਰੀ ਬਹੁਤ ਵਾਇਰਲ ਹੋ ਗਈ, ਉਹਦੇ ਵਾਲੀ, ਕਲੌਦੀ ਵਾਲੀ।
ਗੱਲ ਤਾਂ ਬਾਈ ਕੀ ਹੋਣੀ ਹੈਗੀ, ਅਸੀਂ ਬੈਠੇ ਰਹੇ ਦੁਪਹਿਰ ਦੇ, ਫਾਈਨਲ ਮੈਚ ਉਡੀਕੀ ਗਏ।
ਅੱਛਾ।
ਤੇ ਦੂਜਾ ਸੈਮੀ ਚਲੋ, ਉਸ ਹਿਸਾਬ ਨਾਲ ਦੂਜਾ ਸੈਮੀ ਹੋਇਆ ਨਹੀਂ।
ਹਾਂ।
10 ਮਿੰਟ ਲੇਟ ਹੋ ਗਏ।
ਹਾਂ।
10 ਮਿੰਟ 20 ਮਿੰਟ ਲੇਟ ਹੋ ਗਏ, ਉਹ ਤਾਂ ਉਹਨਾਂ ਨੇ ਦੇਖ ਲਿਆ। ਅਸੀਂ ਰੋਜ਼ 6-6 ਘੰਟੇ ਫਾਈਨਲ ਮੈਚ ਦੁਪਹਿਰੇ ਹੋ ਜਾਂਦਾ ਸੈਮੀ ਮੈਚ।
ਹਾਂ।
ਬੈਠੇ ਰਹਿੰਦੇ ਆ, 2-2 ਮਿੰਟ ਘਰੇ ਵਾ 2:30 ਵਜੇ।
ਹਾਂ।
ਹਾਂ।
ਤੜਕੇ ਨੂੰ ਫੇਰ
ਇੱਕ ਰਾਊਂਡ ਬਾਅਦ ਸਾਡਾ ਫਾਈਨਲ ਕਰਾ ਦਿਓ।
ਹਾਂ।
ਦੋ ਰਾਊਂਡ ਬਾਅਦ ਉੱਧਰੋਂ ਦੋ ਤੋਂ ਕਰਾ ਦਿਓ।
ਜਾਨੇ ਓਪਨ ਵਾਲੇ ਨਾਲ ਆਉਣੇ ਚਾਹੀਦੇ ਅਸੀਂ।
ਹੋਰ ਸਵੇਰੇ ਫੇਰ ਕਹਿੰਦੇ 10 ਵਜੇ ਨੂੰ ਆ ਜਿਓ। ਅਸੀਂ ਬੰਦੇ ਅਸੀਂ ਡੰਗਰ ਥੋੜ੍ਹੀ ਆਂਗੇ।
ਇਹ ਵੀ ਗੱਲ ਹੈ।
ਯਾਰ, ਰੈਸਟ ਵੀ ਆ ਪਲੇਅਰ ਦੀ, ਜ਼ੋਰ।
ਖਾਵਾਂਗੇ ਕਦੋਂ? ਅਸੀਂ 2 ਵਜੇ ਆਵਾਂਗੇ, ਖਾਵਾਂਗੇ ਕਦੋਂ, ਸੌਵਾਂਗੇ?
ਇੱਕੇ ਮੈਚ ਰਹਿ ਜਾਂਦਾ ਨਾਲੇ, ਉਹ ਪਹਿਲਾਂ ਨਿਬੇੜਨਾ।
ਇਹ ਮੈਂ ਆਪਦੇ ਪਿੰਡ ਵਾਲਿਆਂ ਨੂੰ ਪਹਿਲਾਂ ਕਹਿਣਾ, ਕਮੇਟੀ ਵਾਲੇ ਸਾਰਿਆਂ ਨੂੰ ਕਹਿ ਰਿਹਾ ਵੀ ਭਾਈ ਛੇਤੀ ਭੇਜੋ ਵੇਟ ਵਾਲਿਆਂ ਨੂੰ।
ਹਾਂ। ਠੀਕ ਆ।
ਫੇਰ ਹੀ ਉਹ ਉੱਪਰ ਜਾਣਗੇ, ਖਾਣਗੇ, ਫੇਰ ਹੀ ਭਾਰ ਵਧਾਉਣਗੇ।
ਹਾਂ।
ਬਾਕੀ ਹੈਰਾਨਗੀ ਬਹੁਤ ਹੁੰਦੀ ਆ।
ਬਈ ਬਹੁਤ ਬਹੁਤ ਹੁੰਦੀ ਹੈ।
ਮੋਟਰਸਾਈਕਲਾਂ ਤੇ ਹੁੰਦੇ, ਓਪਨਾਂ ਦਾ ਸਾਰੇ ਗੱਡੀ ਗੁੱਡੀ ਚ ਆਉਂਦਾ, ਕੋਈ ਮੋਟਰਸਾਈਕਲ ਤੇ, ਕੋਈ ਕਿਵੇਂ ਆਉਂਦਾ।
ਵੀ ਸਾਰੇ ਕਮੇਟੀ ਵਾਲੇ ਸੋਚਣ ਵੀ ਭਾਈ ਮੈਚ ਕਰਾਉਣਾ, ਫਾਈਨਲ ਮੈਚ ਨਹੀਂ, ਅੱਧੇ ਪੌਣੇ ਘੰਟੇ ਬਾਅਦ ਆਉਂਦੇ ਨੇ। ਸਾਡਾ ਮੈਚ ਗਿਣ ਕੇ ਕਿਤੇ ਮਰਜ਼ੀ ਦੇਖ ਲਓ, 5 ਮਿੰਟ ਹੋ ਜਾਂਦਾ। ਉਹ ਤੋਂ ਬਾਅਦ ਵੀ ਗਰਾਊਂਡ ਵਿਹਲਾ ਰਹਿੰਦਾ।
ਬਾਈ।
ਇੱਕ ਤਾਂ ਇਹ ਹੁੰਦਾ ਗਾ ਵੀ ਭਾਈ ਗਰਾਊਂਡ ਜਮਾਂ ਨਹੀਂ ਵਿਹਲਾ ਰਿਹਾ।
ਉਹਨੂੰ ਤਾਂ ਉਹੀ ਬਿਠਾਈ ਰੱਖਦੇ ਆ, ਤੁਹਾਡੇ ਫਾਈਨਲ ਤੋਂ ਬਾਅਦ।
ਸਾਰੇ ਕਮੇਟੀ ਨੂੰ ਬੇਨਤੀ ਹੈਗੀ ਹੱਥ ਜੋੜ ਕੇ।
ਹਾਂ ਬਾਈ।
ਸਮਝੋ ਸਾਡੀਆਂ ਮਜਬੂਰੀਆਂ।
ਸੁਣੋ ਬਾਈ ਨਵੇਂ ਮੁੰਡਿਆਂ ਦੀ ਗੱਲ, ਵੇਟ ਵਾਲਿਆਂ ਦੀ।
ਬੰਦੇ ਹੈਗੇ, ਡੰਗਰ ਨਹੀਂ ਹੈਗੇ।
ਹਾਂ।
ਵੀ ਸੌਣਾ ਹੁੰਦਾ ਹੈਗਾ।
ਸਹੀ ਗੱਲ ਆ ਬਾਈ। ਕੀ ਵਿਚਾਰ ਨੇ ਬਾਈ?
ਇਹ ਤਾਂ ਇਹਨਾਂ ਨੂੰ ਤਾਂ ਉਹੀ ਰੱਖਦੇ ਆ, 65 ਨਾਲ ਉਹੀ ਵਿਚਾਰੇ ਬਿਠਾਈ ਰੱਖਦੇ ਆ। ਇਹ ਕੋਈ ਵੱਡੀ ਗੱਲ ਤਾਂ ਨਹੀਂ, ਓਪਨ ਵਾਲਾ ਫੇਰ ਵੀ 65 ਤੋਂ ਬਾਅਦ ਬਹੁਤ ਟਾਈਮ ਬਾਅਦ ਆਉਂਦੇ ਆ।
ਅੱਧਾ ਪੌਣਾ ਅੱਧੇ
ਲੱਗ ਜਾਂਦਾ ਫੇਰ ਵੀ ਉਹਨਾਂ ਟਾਈਮ। ਤੁਹਾਡਾ ਮੈਚ ਤਾਂ ਉਹੀ ਰੱਖ ਲੈਂਦੇ ਆ।
5 ਮਿੰਟ ਹੋ ਗਏ ਸੀ, 5 ਮਿੰਟ। ਜੇ ਸੋਚਣ ਬੰਦੇ ਵੀ ਇਹਨਾਂ ਨੇ ਸੌਣਾ ਯਾਰ, ਇਹਨਾਂ ਨੇ ਖਾਣਾ, ਰੋਟੀ ਖਾਣੀ ਆ, ਇਹ ਵੀ ਬੰਦੇ ਸਵੇਰ ਦੇ ਲੱਗ ਰਹੇ ਜ਼ੋਰ ਮਾਰਨ। ਬਾਕੀ 65 ਵਾਲੇ ਆ ਬਈ, ਮੈਂ ਇਕੱਲਾ ਰੇਡਰ ਹੁੰਦਾ ਗਾ, ਸਵੇਰ ਤੋਂ ਲੱਗ ਜਾਂਦਾ।
ਜ਼ੋਰ ਲਾਉਂਦਾ।
15-15 ਰੇਡਾਂ ਸਵੇਰ ਤੋਂ ਲੱਗ ਜਾਂਦਾ ਗਾ ਪਾਉਣ। ਹੱਥ ਨੇ ਹੁਣ ਤੂੰ ਦੇਖ ਲੈ, ਖਾਊਂਗਾ ਵੀ ਜੇ ਤੁਸੀਂ ਸੱਦੋਗੇ, ਮੈਂ ਕਰਾਉਂਗੇ, ਫਿਰ ਹੀ ਰੋਟੀ ਖਾਊਂਗਾ।
ਗੱਲ ਤਾਂ ਜਾਇਜ਼ ਆ।
ਹਾਂ।
ਸੁਣੋ ਬਾਈ ਨਵੇਂ ਮੁੰਡਿਆਂ ਦੀ ਗੱਲ, ਇਹਨਾਂ ਦਾ ਮੈਚ ਪਹਿਲਾਂ ਕਰਾਇਆ ਕਰੋ।
ਬਈ ਫਾਈਨਲ ਤੇ 75 ਓਪਨ ਦੇ ਮੂਹਰੇ।
65 ਦੇ ਮੈਚ, ਹਾਂ। ਕੋਈ ਵੀ ਵੇਟ ਹੁੰਦਾ, ਉਹਦੇ ਮੈਚ ਪਹਿਲਾਂ ਹੋਣੇ ਚਾਹੀਦੇ ਨੇ, ਫਾਈਨਲ ਮੈਚ। ਇੱਕ ਮੈਚ ਪਿੱਛੇ ਵਿਚਾਰੇ ਬੈਠੇ ਰਹਿੰਦੇ ਨੇ ਬਾਈ 2-2 ਵਜੇ ਤੱਕ।
ਓਕੇ।
ਵੀ ਤਿਆਰ ਹੋਣ ਲੱਗ ਗਿਆ ਅੱਜ ਤਾਂ।
ਇਹਨੂੰ ਪਤਾ ਹੀ ਨਹੀਂ ਲੱਗ ਰਿਹਾ, ਮੇਰੇ ਇੱਕੋ ਲਾਈ ਜਾਂਦਾ ਉਹ। ਅੰਦਰ ਸੁਣ ਮੇਰਾ।
ਹੈਲੋ। ਹੈਲੋ।
ਬੰਦ ਕਰੇ, ਕਹਿੰਦਾ ਮੇਰੇ ਤੇ ਪਾਣੀ ਨਾ ਲਾ।
ਦੋ ਰੇਡਰ।
ਤਿੰਨ ਚਾਰ ਲਾ ਗਿਆ ਸੀ ਇੱਧਰੋਂ।
ਇਹ ਦੱਸੋ ਨੂੰ ਮੇਰੇ ਮਿੱਤਰੋ, ਜਿਹਨੇ ਹੁਣ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਸਾਡੇ ਅਜੇ ਬਾਈ ਹੋਈ ਹੈ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਆਹ ਗੱਲ ਸਿਰਾ ਲਾਤੀ ਮੁੰਡਿਆਂ ਨੇ, ਸਿਰਾ ਲਾਉਣ ਵਾਲੀ ਗੱਲ ਹੈ ਮੇਰੇ ਮਿੱਤਰੋ, ਐਨ ਸਿਰਾ ਲਾਉਣ ਵਾਲੀ ਗੱਲ ਹੈ। ਮਿੱਤਰਾਂ ਦੇ ਕੱਪ ਦੇ ਕੋਲੇ ਔਰ ਖੇਤਾਂ ਵਾਲੇ ਪਾਸੇ, ਕਾਹੜਗੜ੍ਹ ਵਾਲੇ ਪਾਸੇ ਪੱਛੋਣੇ ਦੀ ਟੀਮ ਹੈ। ਆਹ ਸਿਰੇ ਦਾ ਮੈਚ ਮੇਰੇ ਮਿੱਤਰੋ ਖੇਡਿਆ ਜਾਣਾ ਹੈ। ਜਿਹੜੀ ਟੀਮ ਆ ਮੈਚ ਵਿਨ ਕਰ ਗਈ, ਉਹ ਅੱਜ ਸਕੂਟਰੀਆਂ ਦੇ ਲਵੇ ਜਾ ਕੇ ਬਹਿ ਜਾਊਗੀ। ਇਹ ਗੱਲ ਪੱਕੀ ਆ ਮੇਰੇ ਮਿੱਤਰੋ, ਸਿਰੇ ਦਾ ਮੈਚ ਖੇਡਿਆ ਜਾਊਗਾ।
ਇਧਰ ਪ੍ਰੀਤ ਵੱਲੋਂ, ਪ੍ਰੀਤ ਵੱਲੋਂ ਸਰਪੰਚ ਆ ਗਿਆ, ਰਾਜ ਕੁਮਾਰ ਆ ਗਿਆ।
ਪੱਛੋਣੇ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਰੱਜੀ ਭੂਲਣ ਵਾਲਾ ਕਰਦਾ ਵਧ ਕੇ ਮੁਕਾਬਲਾ ਹੈ ਤੇ ਨੰਬਰ ਜਿਹੜਾ ਹੈ ਰੇਡਰ
ਦੇ ਵਰਗੇ ਔਰ ਜਾਫੀ ਚਾਰ ਮੇਰੇ ਮਿੱਤਰੋ ਬੰਨੇ ਪਰਵੰਦੇ ਗੁਰਪ੍ਰੀਤ ਵਰਗੇ ਖੇਡ ਕਬੱਡੀ ਦੇ। ਮੁੰਡਾ ਪੰਡਤਾਂ ਦਾ, ਇਹ ਪੰਡਤਾਂ ਦੇ ਘਰੇ ਮੁੰਡਾ ਜੰਮਦਾ ਸ਼ੇਰਾਂ ਦਾ। ਇਸ ਇਲਾਕੇ ਦੇ ਵਿੱਚੋਂ ਚੱਲ ਕੇ ਆਇਆ ਕਿ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਮੈਂ ਅਸਲੇ ਤੇ ਗਾਉਣ ਲਾਦੇ ਨਹੀਂ।
ਕਿਆ ਬਾਤ ਹੈ! ਐਨ ਸਿਰੇ ਦਾ ਮੈਚ ਲੱਗ ਗਿਆ ਸਿਰਾ ਕੋਈ ਸਿਰ ਧੜ ਦੀ ਬਾਜੀ ਵਾਲਾ ਕੰਮ ਹੋ ਗਿਆ ਮੇਰੇ ਮਿੱਤਰੋ।
ਮੈਚ ਨੇ ਦੁੱਖ ਤੋੜਤੇ, ਆ ਮੈਚ ਨੇ ਦੁੱਖ ਤੋੜਤੇ। ਹੁਣ ਤੇ ਏਦਾਂ ਲੱਗਦਾ ਵੀ ਸਾਰਾ ਟੂਰਨਾਮੈਂਟ ਹੀ ਸਫਲ ਹੈ, ਬਾਬੇ ਦੀ ਫੁੱਲ ਕਿਰਪਾ ਹੈ। ਔਰ ਸਾਹਮਣੇ ਆਓ ਕਰਮੀ ਭੁੱਲਣ ਵਾਲਾ, ਇਹ ਕਰਮੀ।
ਲਾਈਨ ਤੇ ਆ ਜਾਣ ਇਧਰਲੇ ਪਾਸੇ ਮੂੜ ਤੇ ਦੂਜੇ ਪਾਸੇ ਨਹੀਂ ਨਿਕਲਿਆ ਜੀ।
ਜਿੱਤ ਗਏ ਬਾਈ ਮੈਚ ਭੂਲਣ ਦੇ, ਬਹੁਤ ਤਕੜਾ ਮੈਚ ਲੱਗਿਆ। ਪੂਰੇ ਨੇ ਕੱਢਤਾ ਕਰੰਟ।
ਸ਼ਗਨ ਸਾਊਂਡ ਫਰਮਾਹੀ ਪਿੰਡਾਂ ਦੀ ਲੱਗੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤਰਸੇਮ ਕਹਿੰਦੇ ਕੁਲਰੀਆਂ ਵਾਲੇ ਦੀ ਫਲਾਈਟ ਲਾਈਟਾਂ ਤੇ ਜਾਲ ਲੱਗੇ ਹੈ, ਉਸ ਵੀਰ ਦਾ ਵੀ ਧੰਨਵਾਦ ਕਰਦੇ ਆ। tv31mansa.com ਅੱਜ ਦੇ ਖੇਡ ਮੇਲੇ ਨੂੰ ਕਵਰ ਕਰ ਰਹੀ ਹੈ। ਰਾਜ ਖੀਵਾ ਆਇਆ ਹੋਇਆ ਹੈ, ਨਾਲ ਕਹਿੰਦੇ ਸਾਡਾ ਜੱਸੀ ਮੌਜੀ ਪਿੰਡ ਵਾਲਾ ਵੀਰ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ।
ਬਹੁਤ ਉਧਰਲੇ ਪਿੰਡ ਦਾ ਗੋਗੀ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ, ਜਿਹਦੀਆਂ ਕਹਿੰਦੇ ਡੂੰਘੀਆਂ ਰਿਸ਼ਤੇਦਾਰੀਆਂ ਸਿਧਾਣੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਵੀ ਗੋਗੀ ਦੀ ਬਹੁਤ ਡੂੰਘੀ ਰਿਸ਼ਤੇਦਾਰੀ ਨੂੰ ਮੈਂ ਆਖਾਂਗੀ। ਗੋਗੀ ਫੁੱਲਰਾ ਆਇਆ ਹੋਇਆ ਹੈ।
ਰੇਡ ਪਾ ਰਿਹਾ ਹੈ।
ਆਓ ਕਹਿੰਦੇ ਪੱਛੋਂ ਤੇ ਰਾਜ ਕਰਦਾ, ਕਹਿੰਦੇ ਰਾਜ ਕੁਮਾਰ ਕਹਿੰਦੇ ਕਬੱਡੀ ਪਾਈ। ਆਓ ਸੈਮੀਫਾਈਨਲ ਮੈਚ, ਬੂਟਾ ਮੂਰਕਾ ਹੈ, ਆ ਕਹਿੰਦੇ ਘੋੜਾ, ਘੋੜਾ ਮੂਰਕਾ ਵਾ। ਪਹਿਲਾਂ ਇਹ ਮੈਚ ਇਹਨੇ ਅੜੀ ਕਰਾ ਲਈ ਕੱਢੀ, ਹੁਣ ਗੱਲ ਕੀ ਤੋਂ ਕੀ ਬਣਦੀ। ਆਓ ਇੱਕ ਪਾਸੇ ਸਰਪੰਚ ਬੱਛੂ ਹੋਈ ਆ, ਨੰਬਰ ਕਹਿੰਦੇ ਜੋੜਦਾ ਹੋਇਆ ਆ ਮੁੰਡੇ ਦਾ ਮਾਨ ਦੇ ਵਿੱਚ ਦੁਨੀਆ ਵਿੱਚ ਆਈ। ਇਹ ਮਨਦੀਪ ਹੈ, ਇਹ ਸੰਗਰੂਰੀ ਹੈ, ਇਹ ਮਾਲਵੇ ਦਾ, ਇਹ ਮਲਵਈ ਆ, ਇਹ ਮਾਲਵੇ ਦਾ ਜੱਟ, ਜੱਟ ਬਾਹਰ ਵਧੀਆ ਮਨਦੀਪ ਹੈ। ਇਹ
ਕਾਂਗਰਸ।
ਟੱਕਰ ਪਰ ਕੇ ਨੇ ਨਾਗਰ ਪਿੰਡਾਂ
ਦੇ ਵਿੱਚੋਂ ਸੱਚਾ ਤੇ ਸੁੱਚਾ ਦਾਨ ਕਰੋਗੇ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ, ਅੱਜ ਦਾਨ ਹੋ ਜਾਣਾ ਸਫਲ ਤੁਹਾਡਾ। ਇਹ ਗੱਭਰੂ ਗਰੀਬ ਪਰਿਵਾਰ ਦੇ ਵਿੱਚੋਂ ਹੈ। ਸਾਈਕਲ ਦੀ ਕਚਹਿਰੀ ਵਿੱਚ ਮਨਦੀਪ ਦਾ ਗੇੜਾ ਲਵਾਇਆ ਪਏ ਰਹੋਗੇ ਤੁਹਾਡੇ ਨੇੜੇ ਮੇਰੇ ਵੀਰੋ, ਤੁਸੀਂ ਸਾਰਿਆਂ ਨੇ ਇਹਨਾਂ ਦੀ ਮਦਦ ਕਰਨੀ ਹੈ। ਰੋਡਾ ਬਾਈ ਕਹਿੰਦਾ ਮੈਂ ਵੀ ਬਾਈ 500 ਰੁਪਇਆ ਮੇਰੇ ਵੱਲੋਂ ਹੈ। ਗੱਲ ਪੈਸੇ ਦੀ ਨਹੀਂ ਆ, ਖਿਡਾਰੀ ਵੇਖੋ ਕੋਈ ਸਿਰ ਪਰ ਹੀ ਖੜਾ, ਕਿਸੇ ਦਾ ਮੂਡ ਆਫ ਹੋ ਗਿਆ ਹੈ। ਕੋਈ ਕਹਿੰਦਾ ਨਾਰਾਜ਼ ਹੋਣਾ ਨਹੀਂ, ਸਾਡੇ ਸਾਥੀ ਖਿਡਾਰੀ ਦੇ ਸੱਟ ਲੱਗ ਗਈ ਹੈ। ਜਿੰਨੀ ਜਿਹਦੀ ਸਰਦਾ, ਜਿੰਨੇ ਜੋਗਾ ਕੋਈ ਹੈਗਾ ਹੈ, ਜ਼ਰੂਰੀ ਨਹੀਂ ਵੀ ਆਪਾਂ ਨੇ ਹਜ਼ਾਰਾਂ ਦੇਣੇ ਹੈ। ਕੋਈ 200, ਕੋਈ 400, ਕੋਈ 10, 20, ਪਰ ਕੋਈ ਵੀ ਜੇਬ ਏਦਾਂ ਦੀ ਨਾ ਹੋਵੇ, ਕਿਸੇ ਦੀ ਵੀ ਦਸਾਂ ਨੌਂ ਦੀ ਕਿਰਤ ਕਮਾਈ ਏਦਾਂ ਦੀ ਨਾ ਹੋਵੇ ਵੀ ਅੱਜ ਆਪਾਂ ਇਹ ਖਿਡਾਰੀ ਦਾ ਜਿਹੜਾ ਮਾਨ ਸਨਮਾਨ ਨਾ ਕਰੀਏ। ਇਹ ਵੀ ਗੋਰੇ ਬਾਈ ਕਰਕੇ ਸਾਰੇ ਇਕੱਠੇ ਹੋ ਕੇ ਗਰੀਬ ਭਰਾਓ ਚੱਕਰ ਯਾਰਾ, ਤੁਹਾਡਾ ਧੰਨਵਾਦ ਹੋਣਾ ਪਸ਼ੂਆਂ ਦੀ ਟੀਮ ਨੂੰ। ਟੀਮ ਵੀ ਖੇਡ ਮੈਦਾਨ ਵਿੱਚ ਆ ਗਈ ਹੈ। ਸੋਨੂ ਗੁੱਜਰ ਸਰਪੰਚ ਕਹਿੰਦਾ ਆ ਵੀ ਬਿੰਦਰ ਤੇ ਰਿੰਕੂ ਦਾ ਹਰ ਜੱਫਾ ਜਿਹੜਾ ਉਹ 500 ਦਾ ਬਿੰਦਰ ਗੁੱਜਰ ਵੱਲੋਂ, ਰਿੰਕੂ ਦਾ ਤੇ ਸਾਡੇ ਬਿੰਦਰ ਦਾ ਜੱਫਾ 500 ਦਾ ਹੈ। ਆਓ ਆ ਗਿਆ ਰਿੰਕੂ, ਰਿੰਕੂ ਆ ਗਿਆ ਇੱਧਰ। ਰਿੰਕੂ ਆ ਇੱਧਰ ਨੂੰ। ਇੱਧਰ ਪ੍ਰੀਤ ਕਹਿੰਦੇ ਕੈਨੇਡਾ ਦੇ ਵਿੱਚ ਰਹਿੰਦਾ। ਪ੍ਰੀਤ ਦਾ ਹੁਣੀ ਫੋਨ ਆਇਆ ਹੈ। ਪ੍ਰੀਤ ਕਹਿੰਦਾ ਰਿੰਕੂ ਸਿਧਾਣੀ ਬੋਲ ਦਈਏ।
ਤਾੜੀ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ।
ਫਾਈਨਲ ਦੀ ਪਹਿਲੀ ਰੇਡ, ਇਹ ਆ ਕਹਿੰਦੇ ਦੀਖੇ ਵਾਲੀ ਅੰਕੁਸ਼। ਆਓ ਫਾਈਨਲ ਦੀ ਪਹਿਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਜਾਫੀ ਚਾਰ ਪੱਛੂ ਵਾਲੀ ਟੀਮ ਹੈ, ਨਾਲ ਕਹਿੰਦੇ ਗਗਨ ਹੈ, ਨਾਲ ਕਹਿੰਦੇ ਠੋਰੀ ਹੈ। ਆਓ ਚਾਰ ਜਾਫੀਆਂ ਦੇ ਵਿੱਚ ਰੱਲੀ ਵਾਲਾ ਕਹਿੰਦੇ ਜਗਦੀਪ, ਪਹਿਲੀ ਰੇਡ ਆਓ ਸਾਹਮਣੇ।
ਇਹ ਕਹਿੰਦੇ ਜੱਫਾ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਵਿੱਚ ਰੇਡ ਪਾ ਰਿਹਾ। ਆ ਜੱਫਾ ਕਹਿੰਦੇ 1000 ਦਾ, 500 ਰੁਪਇਆ ਸੋਨੂ ਗੁੱਜਰ ਕਹਿੰਦਾ ਆਪਾਂ ਲੈਣਾ ਤੇ 500 ਰੁਪਇਆ ਬਿੰਦਰ ਕਹਿੰਦਾ ਆਪਾਂ ਲੈਣਾ ਮੇਰੇ ਵੀਰੋ। ਆਓ ਪਰ ਕਹਿੰਦੇ
ਸੋਹਣੇ ਦੇਣ ਤੋਂ ਉੱਠ ਕੇ
ਧੰਨ ਚੋਰ ਜਵਾਨਾਂ ਦਾ,
ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ ਘਰ ਹੀ ਜਾਂਦੇ ਨੇ ਮਨਮਾਨੀ।
ਰਾਜੇ ਖਿੱਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਓ ਰਾਜੇ ਖਿੱਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਨੀਲ ਆਏ, ਆਓ ਸਿਧਾਣੀ ਵਾਲਾ ਇੱਕ ਪਾਸੇ ਨੌਜਵਾਨ। ਉਹ ਹਲਦਿਆਂ ਦੇ ਲਾਗੇ ਟੱਕਰ, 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 ਟੱਕਰ ਪੈ ਗਈ। ਖਿੱਚ ਲਓ, ਖਿੱਚ ਲਓ ਨੀਲਾ।
ਆਪਾਂ 500 ਨਾਲ ਮਾਣ ਕਰ ਦੇਣੇ ਆ। ਇੱਧਰ ਬਾਈ ਕਹਿੰਦਾ ਆਪਾਂ 500 ਦੇ ਦੇਣਾ। ਮੇਲਾ ਸਿਧਾਣੀ ਦਾ ਖੇਡਿਆ ਜਾ ਰਿਹਾ ਹੈ। ਆਓ ਸ਼ੱਕ ਤੇ ਰਹਿਣੀ ਹੈ, ਸ਼ੱਕ ਤੇ ਰਹਿਣੀ ਹੈ।
ਆ ਗਿਆ।
ਪੈਣੀ ਆ, ਆਹ ਮੈਚ ਚੋਟੀ ਤੱਕ ਪੈਣੀ ਆ। ਇੱਕ ਪਾਸੇ ਕਹਿੰਦੇ ਨੀਲ ਆਏ, ਆਹ ਜੱਫਾ ਲੱਗਦਾ ਆ।
ਪਾਣੀ ਦੇ ਗਿਆ, ਪਾਣੀ, ਪਾਣੀ, ਪਾਣੀ।
ਗਗਨ ਮੇਰੇ ਮਿੱਤਰੋ ਸੋਢੀ ਵੇਖਿਆ ਜਿਹਦਾ ਸਭ ਫੇਰ ਬਣਨੀ ਆ। ਲਓ ਸਾਹਮਣੇ ਕਹਿੰਦੇ ਆਨੰਦ ਮੇਰੇ ਮਿੱਤਰੋ, ਇਸੇ ਨਗਰ ਦਾ ਜਗਮਾਲ ਵਾਲੀ ਇੱਕ ਨਾ ਡਾਕਟਰ ਚੱਕਰੀ ਕੋਈ ਨਹੀਂ। ਅੱਜ ਤੇ ਇੱਕ ਪੱਕਾ ਹੀ ਆ, ਅੱਜ ਤੇ ਕਹਿੰਦਾ ਇੱਕ ਪੱਕਾ ਹੀ ਆ। ਆਓ ਵੇਖਦੇ ਆ ਮੇਰੇ ਮਿੱਤਰੋ ਜਸਪ੍ਰੀਤ ਬੂਰਾ।
ਉਧਰ ਜਾਫੀ ਚਾਰ, ਚਾਰੋਂ ਬਣੇ ਤਿਆਰ, ਕੌਣ ਹੱਥ ਪਾਊ, ਕੌਣ ਜੱਫਾ ਲਾਊ, ਇਹ ਤੇ ਗੱਲ 30 ਸਕਿੰਟਾਂ ਦੇ ਨਿਬੇੜਦੇ ਨਹੀਂ। ਸਕੂਟਰੀ ਕਿੱਧਰ ਨੂੰ ਜਾਊ, ਇਹ ਮੈਚ ਦੇ ਨਿਬੇੜਦੇ ਨਹੀਂ, ਇਹ ਮੈਚ ਦੇ ਨਿਬੇੜਦੇ ਨਹੀਂ। ਆਓ ਸਾਹਮਣੇ।
ਹੁੰਦੀਆਂ ਵੀ ਜੱਟ ਖੇਡ ਰਿਹਾ ਮੇਰੇ ਮਿੱਤਰੋ, ਇੱਕ ਪਾਸੇ ਹਰਿਆਣਾ ਹੈ, ਇੱਕ ਪਾਸੇ ਪੰਜਾਬ ਹੈ। 1 ਨਵੰਬਰ 1966 ਦੇ ਵਿੱਚ ਕਹਿੰਦੇ ਭਾਸ਼ਾ ਦੇ ਆਧਾਰ ਤੇ ਇਹ ਮੇਰੇ ਵੀਰੋ ਵੰਡ ਹੋਈ ਹੈ ਔਰ ਪੰਜਾਬ ਤੇ ਹਰਿਆਣੇ ਦੀ ਰਿਸ਼ਤੇਦਾਰੀਆਂ ਅੱਜ ਵੀ ਸਾਂਝੀਆਂ, ਪਰ ਆਹ ਨਗਰ ਕਹਿੰਦੇ ਹਰਿਆਣੇ ਦਾ।